ਭਾਗ ਚੌਦ੍ਹਵਾਂ ਸਰਬਜੀਤ ਸੰਗਰੂਰਵੀ ਦੀ ਕਹਾਣੀ ਟਾਇਮ ਪਾਸ। ਤਾਂ ਦੀਪਕ ਕਹਿਣ ਲੱਗਾ ਕਿ ਹਾਂ, ਮੈਂ ਉਸਨੂੰ ਪੁੱਛਿਆ ਸੀ ਕਿ ਕਿਹੜੀ ਉਮਰ ਵਿੱਚ ਕਿਉਂ ਨਸ਼ੇ ਕਰਨ ਲੱਗ ਗਏ ਸੀ, ਤਾਂ ਉਹ ਕਹਿਣ ਲੱਗਾ ਕਿ ਮੈਂ ਤਾਂ ਨਸ਼ਿਆਂ ਤੋਂ ਦੂਰ ਰਹਿੰਦਾ ਸੀ, ਪਰ ਵਿਆਹ ਤੋਂ ਬਾਅਦ ਨਸ਼ਿਆਂ ਦਾ ਸ਼ਿਕਾਰ ਹੋਇਆ ਅਤੇ ਉਹ ਵੀ ਬਬਲੀ ਕਰਕੇ, ਕਿਉਂਕਿ ਬਬਲੀ ਕਈ ਵਾਰ ਮੇਰੇ ਨਾਲ ਸਹੀ ਵਰਤਾਓ ਨਹੀਂ ਕਰਦੇ ਸੀ। ਸਭ ਤੋਂ ਮਾੜੀ ਗੱਲ, ਮੋਬਾਇਲ 'ਤੇ ਕਿਸੇ ਨਾ ਕਿਸੇ ਨਾਲ ਗੱਲਾਂ ਕਰੀ ਜਾਂਦੀ, ਮੇਰੀ ਕੋਈ ਪਰਵਾਹ ਨਾ ਕਰਦੀ। ਮੈਂ ਰਾਤ ਨੂੰ ਜਦ ਸੌ ਜਾਂਦਾ ਤਾਂ ਇਹ ਫੋਨ 'ਤੇ ਵੀ ਗੱਲਾਂ ਕਰੀ ਜਾਂਦੀ। ਜਦ ਮੈਂ ਕੁਝ ਕਹਿੰਦਾ ਤਾਂ ਗੱਲ ਗੱਲ 'ਤੇ ਮੇਰੇ ਨਾਲ ਲੜਦੀ। ਜਦ ਨਾ ਹਟਦੀ ਤਾਂ ਸ਼ੱਕ ਹੁੰਦਾ ਕਿ ਦਾਲ ਵਿੱਚ ਜ਼ਰੂਰ ਕੁਝ ਕਾਲਾ ਹੈ। ਮੈਨੂੰ ਕਾਫੀ ਸਮੇਂ ਬਾਅਦ ਪਤਾ ਲੱਗਾ ਕਿ ਇਹ ਕਈ ਵਾਰ ਕਿਸੇ ਨਾ ਕਿਸੇ ਨੂੰ ਘਰ ਬੁਲਾ ਲੈਂਦੀ ਅਤੇ ਜੇ ਕੋਈ ਪੁੱਛਦਾ ਤਾਂ ਕਹਿੰਦੀ ਕਿ ਮੇਰੇ ਪੇਕੇ ਪਰਿਵਾਰ ਵਿੱਚੋਂ ਹੈ, ਜਾਂ ਕਹਿੰਦੀ ਕਿ ਮੇਰੇ ਭਾਈ ਦਾ ਦੋਸਤ ਹੈ। ਮੇਰੇ ਰਿਸ਼ਤੇਦਾਰਾਂ ਦੇ ਨਾਲ ਵੀ ਫੋਨ 'ਤੇ ਲੱਗੀ ਰਹਿੰਦੀ। ਮੈਨੂੰ ਇਹ ਚੰਗਾ ਨਹੀਂ ਸੀ ਲੱਗਦਾ ਕਿ ਕੋਈ ਰੋਜ਼ ਘੰਟਾ ਘੰਟਾ ਫੋਨ 'ਤੇ ਕਿਸੇ ਨਾਲ ਗੱਲਾਂ ਕਰੇ। ਮੰਨਿਆ ਫੋਨ ਗੱਲਾਂ ਕਰਨ ਲਈ ਹੈ, ਰਿਸ਼ਤੇਦਾਰ ਦੁੱਖ ਸੁੱਖ ਵੰਡਣ ਲਈ, ਪਰ ਹਰ ਕਿਸੇ ਨੂੰ ਮਰਿਆਦਾ ਅੰਦਰ ਤਾਂ ਰਹਿਣਾ।